ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾ, ਘਰ ਤੀਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨੈ ਪਤਿਆਇਆ। ਉਮਰਾਵੋ ਆਗੈ ਚੇਰਾ, ਮਿਲ ਰਾਜਨ ਰਾਮ ਨਬੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਆਪ ਸਰਬੱਤ ਸੰਗਤਾਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਤੀਸਰੇ ਸੁਰਤਾਲ ਦੇ ਵਿੱਚ ਚਾਰ ਪਦਿਆਂ ਵਾਲਾ ਪਾਵਨ ਸ਼ਬਦ ਹੈ। ਜਿਸ ਵਕਤ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੇ ਕੇ ਜੋਤੀ ਜੋਤ ਸਮਾ ਗਏ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਤਾ ਗੱਦੀ ਦੇ ਮਾਲਕ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਰਚ ਲਿਆ, ਉਸ ਵੇਲੇ ਸਤਿਗੁਰਾਂ ਦਾ ਚਾਰੇ ਪਾਸੇ ਬੜਾ ਪ੍ਰਤਾਪ, ਬੜਾ ਯਸ਼ ਵਧਿਆ, ਜਿਸ ਨੂੰ ਪ੍ਰਿਥੀਆ ਸਹਾਰ ਨਾ ਸਕਿਆ ਈਰਖਾ ਦੇ ਕਰਕੇ।
ਇਸ ਨੇ ਬਾਦਸ਼ਾਹ ਜਹਾਂਗੀਰ ਦੇ ਕੋਲ ਜਾ ਕੇ ਸ਼ਿਕਾਇਤਾਂ ਕੀਤੀਆਂ। ਉੱਥੇ ਛੇ ਮਹੀਨੇ ਰੁਕਿਆ ਰਿਹਾ, ਠਹਿਰਾ ਰਿਹਾ, ਪਰੰਤੂ ਜਹਾਂਗੀਰ ਨੇ ਇਹਦੀ ਗੱਲ ਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ। ਪ੍ਰਿਥੀਏ ਨੇ ਅਹਿਲਕਾਰਾਂ, ਥਾਣੇਦਾਰਾਂ ਨੂੰ ਬਹੁਤ ਜ਼ਿਆਦਾ ਰਿਸ਼ਵਤ ਦਿੱਤੀ, ਪਰ ਕੋਈ ਵੀ ਹੱਲ ਨਾ ਹੋਇਆ। ਅਖੀਰ ਆਪਣੀ ਮਾਇਆ ਖਤਮ ਕਰ ਲਈ। ਫਿਰ ਪ੍ਰਿਥੀਏ ਨੇ ਸੁਲਹੀ ਖਾਂ ਨੂੰ ਆਖਿਆ ਕਿ ਮੇਰਾ ਨਿਆਂ ਕਰ, ਮੈਨੂੰ ਵੱਡਾ ਭਰਾ ਹੋਣ ਕਰਕੇ ਗੁਰਤਾ ਗੱਦੀ ਦਵਾ ਦਿਓ। ਜੇ ਗੁਰਤਾ ਗੱਦੀ ਨਹੀਂ ਦਵਾ ਸਕਦੇ ਤਾਂ ਦੋ ਚਾਰ ਪਿੰਡਾਂ ਦੀ ਮੈਨੂੰ ਜਗੀਰਦਾਰੀ ਹੀ ਬਾਦਸ਼ਾਹ ਕੋਲੋਂ ਦਬਾ ਦਿਓ। ਇੱਥੋਂ ਮੈਨੂੰ ਖਾਲੀ ਨਾ ਭੇਜੋ, ਕਿਉਂਕਿ ਅਗਰ ਮੈਂ ਖਾਲੀ ਗਿਆ ਤੇ ਮੇਰੀ ਬੜੀ ਬੇਇੱਜ਼ਤੀ ਹੋਣੀ ਹੈ। ਅਖੀਰ ਜਦੋਂ ਦੁਬਾਰਾ ਬਾਦਸ਼ਾਹ ਜਹਾਂਗੀਰ ਦੇ ਕੋਲ ਫਰਿਆਦ ਕੀਤੀ ਗਈ ਤਾਂ ਜਹਾਂਗੀਰ ਨੇ ਕਿਹਾ ਕਿ ਇਹਨਾਂ ਦੇ ਪਿਤਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਅੰਤਰਜਾਮੀ ਨੇ, ਉਹਨਾਂ ਨੇ ਜਿਸ ਨੂੰ ਗੁਰਤਾ ਗੱਦੀ ਬਖਸ਼ੀ ਹੈ ਉਸ ਨੂੰ ਕੋਈ ਵੀ ਗੁਰਤਾ ਗੱਦੀ ਤੋਂ ਹਿਲਾ ਨਹੀਂ ਸਕਦਾ। ਸਗੋਂ ਬਾਦਸ਼ਾਹ ਦੇ ਝਗੜੇ ਤਾਂ ਗੁਰੂ ਸਾਹਿਬ ਜੀ ਦੇ ਕੋਲ ਨਿਬੜਦੇ ਹਨ। ਤੇ ਇੱਥੇ ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਗੁਰੂ ਘਰ ਦਾ ਇੱਕ ਝਗੜਾ ਇੱਥੇ ਲੈ ਕੇ ਆ ਗਏ ਹੋ, ਇਸ ਕਰਕੇ ਮੈਂ ਗੁਰੂ ਘਰ ਦੀ ਕੋਈ ਵੀ ਸ਼ਿਕਾਇਤ ਨਹੀਂ ਸੁਣਨੀ। ਇਤਨੀ ਗੱਲ ਸੁਣ ਕੇ ਪ੍ਰਿਥੀਏ ਨੇ ਬੜੀ ਤਕਲੀਫ ਮੰਨੀ। ਫਿਰ ਇਸ ਨੇ ਉਮਰਾਵਾਂ ਆਦਿ ਨੂੰ ਪੈਸਿਆਂ ਦੀ ਵੱਢੀ ਦੇ ਕੇ ਭਗਤੇ ਦੇ ਪਾਸ ਇਸ ਨੂੰ ਪਿੰਡ ਦਿੱਤਾ ਗਿਆ, ਜੋ ਅੱਜ ਕੱਲ੍ਹ ਸੋਢੀਆਂ ਦਾ ਕੋਠਾ ਵੱਜਦਾ ਹੈ। ਇੱਥੇ ਕੋਠਾ ਬਣਾ ਕੇ ਬਹਿ ਗਿਆ, ਜਿਸ ਉੱਪਰ ਅਰਥਾਤ ਉਧਰ ਜਿਸ ਵੇਲੇ ਪ੍ਰਿਥੀਆ ਜਹਾਂਗੀਰ ਕੋਲ ਮਹਾਰਾਜ ਜੀ ਦੀਆਂ ਸ਼ਿਕਾਇਤਾਂ ਕਰ ਰਿਹਾ ਸੀਗਾ, ਤਾਂ ਉਸ ਵੇਲੇ ਸੰਗਤਾਂ ਨੂੰ ਇੱਕ ਮਨ ਦੇ ਵਿੱਚ ਸੰਸਾ ਪੈ ਗਿਆ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਤੁਰਕ ਬਾਦਸ਼ਾਹ ਤੁਹਾਡੇ ਨਾਲ ਵੈਰ ਕਰੇਗਾ, ਇਸ ਕਰਕੇ ਕੋਈ ਨਾ ਕੋਈ ਪੰਚਾਇਤ ਭੇਜਣੀ ਚਾਹੀਦੀ ਹੈ ਜੋ ਤੁਹਾਡੇ ਹੱਕ ਦੇ ਵਿੱਚ ਬਾਦਸ਼ਾਹ ਦੇ ਨਾਲ ਗੱਲ ਕਰੇ ਤੇ ਬਾਦਸ਼ਾਹ ਦੇ ਨਾਲ ਸਾਡੀ ਗੰਢ ਧੁੱਪ ਹੋ ਜਾਵੇ। ਇਹ ਗੱਲ ਸੁਣ ਕੇ ਮਹਾਰਾਜ ਇਹ ਪਾਵਨ ਸ਼ਬਦ ਉਚਾਰਦੇ ਹਨ। ਸਾਧ ਸੰਗਤ ਜੀ, ਇਸ ਪਾਵਨ ਸ਼ਬਦ ਦੇ ਅੱਖਰੀ ਅਰਥ ਅਤੇ ਭਾਵ ਅਰਥਾਂ ਨੂੰ ਅਸੀਂ ਸਰਵਣ ਕਰਨਾ ਹੈ। ਸ਼ਬਦ ਆਰੰਭ ਕਰਦੇ ਹੋਏ ਮਹਾਰਾਜ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦਾ ਮੰਗਲ ਕਰਦੇ ਹਨ। ਪਰਮਾਤਮਾ ਇੱਕ ਹੈ, ਅਦਵੈਤ ਹੈ, ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਮਿਲਦਾ ਹੈ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨੈ ਪਤਿਆਇਆ।
ਹੇ ਗੁਰੂ ਨਾਨਕ ਦੇ ਪਿਆਰੇ ਗੁਰਸਿੱਖੋ, ਪ੍ਰਿਥੀਏ ਦਾ ਨਗਰ ਦੇ ਪੰਚਾਂ ਨੂੰ ਮਿਲ ਕੇ ਵੀ ਸ਼ੰਕਾ ਚੁਕਾਇਆ ਨਹੀਂ ਜਾ ਸਕਦਾ। ਭਾਵ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੰਚਾਇਤ ਨੇ ਵੀ ਉਸ ਨੂੰ ਗੁਰਿਆਈ ਨਹੀਂ ਦਵਾਈ, ਕਿਉਂਕਿ ਬਹੁਤ ਲੋਕ ਉਹਦੇ ਵੱਲ ਸੀਗੇ। ਹੁਣ ਤੁਸੀਂ ਪ੍ਰਿਥੀਏ ਨੂੰ ਸਮਝਾਉਣ ਜਾਓ, ਪ੍ਰਿਥੀਏ ਨੇ ਨਹੀਂ ਸਮਝਣਾ। ਫਿਰ ਪ੍ਰਿਥੀਏ ਇਥੋਂ ਦੇ ਸਲਾਹਕਾਰ ਅਹਿਲਕਾਰਾਂ ਨੂੰ ਰਿਸ਼ਵਤਾਂ ਦੇ ਕੇ ਆਪਣੇ ਨਾਲ ਮਿਲਾ ਲਿਆ, ਪਰ ਬਾਦਸ਼ਾਹ ਦਾ ਚਿੱਤ ਹਜੇ ਤੱਕ ਉਹਦੇ ਨਾਲ ਨਹੀਂ ਪਤੀਜਿਆ। ਉਮਰਾਵੋ ਆਗੈ ਚੇਰਾ, ਮਿਲ ਰਾਜਨ ਰਾਮ ਨਬੇਰਾ। ਫਿਰ ਦਿੱਲੀ ਜਾ ਕੇ ਉਮਰਾਵ ਕਹਿੰਦੇ ਐ ਬਾਦਸ਼ਾਹ ਦੇ ਰਾਜ ਪ੍ਰਬੰਧ ਕਰਨ ਵਾਲੇ ਵਜ਼ੀਰ ਸੁਲਹੀ ਸੁਲਭੀ ਖਾਂ ਦੇ ਅੱਗੇ ਜਾ ਕੇ ਆਪਣਾ ਰੋਣਾ ਰੋਇਆ, ਝਗੜਾ ਰੱਖਿਆ ਕਿ ਮੈਨੂੰ ਗੁਰਤਾ ਗੱਦੀ ਦਵਾ ਦਿਓ। ਉਹਨਾਂ ਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਤੇ ਬਾਦਸ਼ਾਹ ਨੇ ਕਹਿ ਦਿੱਤਾ, ਹੇ ਪ੍ਰਿਥੀਆ, ਜਿਸ ਨੂੰ ਤੁਹਾਡੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਗੱਦੀ ਦੇ ਗਏ ਹਨ, ਉਸ ਗੱਦੀ ਦੇ ਉੱਤੇ ਕਿਸੇ ਦਾ ਕੋਈ ਹੋਰ ਹੱਕ ਨਹੀਂ ਬਣਦਾ, ਤੂੰ ਝਗੜਾ ਨਾ ਕਰ। ਇਉਂ ਹੇ ਗੁਰਸਿੱਖੋ, ਰਾਜਨ ਰਾਮ ਅਰਥਾਤ ਪਰਮੇਸ਼ਵਰ ਪਰਮਾਤਮਾ ਨੇ ਹੀ ਇਹ ਫੈਸਲਾ ਆਪਣੇ ਆਪ ਹੀ ਕਰ ਦੇਣਾਗਾ। ਇਹ ਸਾਧ ਸੰਗਤ ਜੀ ਬਾਹਰੀ ਅਰਥ ਨੇ। ਫਿਰ ਮਹਾਰਾਜ ਇਸ ਸ਼ਬਦ ਦੁਆਰਾ ਗੁਰਮੁਖ ਪਿਆਰਿਆਂ ਨੂੰ ਅੰਤਰੀਵ ਅਰਥ ਜਿਹੜੇ ਪਰਮੇਸ਼ਵਰ ਪਰਮਾਤਮਾ ਦੇ ਨਾਲ ਮਿਲਣ ਦੀ ਗੱਲ ਕਰਦੇ ਹੈਗੇ, ਸਤਿਗੁਰ ਪਾਤਸ਼ਾਹ ਉਹਦੇ ਬਾਰੇ ਬਚਨ ਕਰਦੇ ਹਨ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਕਿ ਭਾਈ ਮੁਖੀ ਪੰਡਤ ਜੋ ਕੇਵਲ ਕਥਨੀ ਦੇ ਹੁੰਦੇ ਹਨ ਪਰ ਕਮਾਈ ਨਹੀਂ ਹੈਗੀ। ਗ੍ਰੰਥ ਪੜ੍ਹ ਲਏ, ਵੇਦ ਪੜ੍ਹ ਲਏ, ਪੁਰਾਨ ਪੜ੍ਹ ਲਈਆਂ, ਸਿਮਰਤੀਆਂ ਪੜ੍ਹ ਲਈਆਂ, ਉਹਨਾਂ ਦੇ ਪੰਡਿਤ ਹੋ ਗਏ, ਪਰੰਤੂ ਕਥਾ ਵਾਰਤਾ ਕਰਦੇ ਐ, ਜੀਵਨ ਦੇ ਵਿੱਚ ਸੱਚ ਦੀ ਕਮਾਈ ਨਹੀਂ ਹੈਗੀ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਵੀ ਜਿੰਨੇ ਵੀ ਭਰਮ ਨੇ, ਭਾਵੇਂ ਪਰਮੇਣਗਤ ਨੇ, ਪਰਮੇਗਤ ਨੇ, ਵਿਪਰਜੇ ਬੁੱਧੀ ਹੈ, ਇਹ ਜਿੰਨੇ ਵੀ ਸ਼ੰਕੇ ਖਤਮ ਨਹੀਂ ਹੋ ਸਕਦੇ, ਕਿਉਂਕਿ ਪੜ੍ਹਨ ਦੇ ਨਾਲ ਵਿਦਵਾਨਤਾ ਆ ਸਕਦੀ ਹੈ, ਅਨੁਭਵ ਪ੍ਰਾਪਤ ਨਹੀਂ ਹੋ ਸਕਦਾ। ਅਨੁਭਵ ਦੀ ਪ੍ਰਾਪਤੀ ਗੁਰੂ ਪਿਆਰੀ ਸਾਧ ਸੰਗਤ ਜੀ ਤਾਂ ਹੀ ਹੁੰਦੀ ਹੈ ਅਗਰ ਮਨੁੱਖ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜਦਾ ਹੈਗਾ। ਸ਼ਬਦ ਨਾਲ ਤਾਂ ਜੋੜਦਾ ਨਹੀਂ ਹੈਗਾ। ਸਿਕਦਾਰੋ ਨੇ ਪਤਿਆਇਆ, ਜਿੰਨੇ ਮਰਜ਼ੀ ਲੋਕ ਜੋਤਿਸ਼ ਵਿੱਦਿਆ ਦਾ ਗਿਆਨ ਪ੍ਰਾਪਤ ਕਰ ਲੈਣ, ਪਰ ਉਹਨਾਂ ਦਾ ਮਨ ਜਿਹੜਾ ਹੈਗਾ ਨਾ ਫਿਰ ਵੀ ਸ਼ਾਂਤ ਨਹੀਂ ਪ੍ਰਾਪਤ ਹੁੰਦਾ ਬ੍ਰਹਮ ਗਿਆਨ ਦੇ ਬਿਨਾਂ। ਉਮਰਾਵੋ ਆਗੈ ਚੇਰਾ, ਜਿੰਨਾ ਮਰਜ਼ੀ ਦੇਵੀ ਦੇਵਤਿਆਂ ਦੀ ਪੂਜਾ ਕਰੀ ਜਾਣ, ਪੱਤ ਪ੍ਰਤਿਸ਼ਠਾ ਦਾ ਰੋਲਾ ਹੀ ਪਿਆਗਾ, ਕੋਈ ਵੀ ਲਾਭ ਨਹੀਂ ਜੇ ਹੁੰਦਾ। ਮਿਲ ਰਾਜਨ ਰਾਮ ਨਬੇਰਾ, ਸਾਡਾ ਤੇ ਇੱਕ ਪਰਮੇਸ਼ਵਰ ਪਰਮਾਤਮਾ ਹੈ। ਉਸ ਪਰਮੇਸ਼ਵਰ ਪਰਮਾਤਮਾ ਨੇ ਸਾਡਾ ਨਿਬੇੜਾ ਕਰ ਦਿੱਤਾ ਹੈ, ਸਾਡੇ ਸਭ ਤਰ੍ਹਾਂ ਦੇ ਸ਼ੰਕੇ ਖਤਮ ਕਰ ਦਿੱਤੇ ਹਨ। ਸਾਡੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ੰਕਾ ਹੁਣ ਨਹੀਂ ਰਿਹਾ। ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉਹਨਾਂ ਗੁਰਮੁਖ ਪਿਆਰਿਆਂ ਨੂੰ ਸਮਝਾ ਰਹੇ ਹਨ, ਭਾਈ ਬਾਹਰ ਦੇ ਰੋਲੇ ਰੱਪੇ ਝਗੜਿਆਂ ਦੇ ਨਾਲੋਂ ਅੰਦਰ ਦਾ ਜਿਹੜਾ ਰੋਲਾ ਰੱਪਾ ਹੈ ਨਾ, ਇਹ ਬਹੁਤ ਵੱਡਾ ਹੈ। ਬਾਹਰ ਦੇ ਰੋਲੇ ਰੱਪਿਆਂ ਨੂੰ ਛੱਡ ਕੇ ਤੁਸੀਂ ਅੰਦਰ ਦੇ ਰੋਲੇ ਰੱਪਿਆਂ ਦਾ ਝਗੜਾ ਨਿਬੇੜਨ ਦੀ ਕੋਸ਼ਿਸ਼ ਕਰੋ। ਸੰਗਤ ਦੇ ਵਿੱਚ ਆ ਕੇ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜੋ। ਇਹ ਜਿਹੜਾ ਕਲਯੁਗ ਰੂਪ ਪ੍ਰਿਥੀਆ ਹੈ, ਇਹਦੀ ਜਿਹੜੀ ਸੈਨਾ ਸੁਲਭੀ ਖਾਨ ਵਰਗੇ ਨੇ, ਇਹ ਸਭ ਖਤਮ ਹੋ ਜਾਣਗੇ। ਜਦੋਂ ਤੁਸੀਂ ਗੁਰੂ ਦੇ ਸ਼ਰਣੀ ਆ ਗਏ, ਜਦੋਂ ਤੁਸੀਂ ਰੱਬ ਜੀ ਦੀ ਬੰਦਗੀ ਕਰਨ ਲੱਗ ਪਏ, ਫਿਰ ਤੁਹਾਨੂੰ ਇਹ ਕਲਯੁਗ ਕੁਛ ਵੀ ਨਹੀਂ ਕਰ ਸਕਦਾ। ਅਬ ਢੂਡਨ ਕਤੋ ਨ ਜਾਈ, ਗੋਬਿੰਦ ਭੇਟੇ ਗੁਰ ਗੁਸਾਈ। ਰਹਾਉ। ਹੇ ਭਾਈ, ਹੁਣ ਸਾਡਾ ਜਿਹੜਾ ਮਨ ਹੈ ਨਾ ਕਿਸੇ ਹੋਰ ਪਾਸੇ ਨਹੀਂ ਜਾਂਦਾ, ਕਿਉਂਕਿ ਇੱਕ ਗੁਰੂ ਦੇ ਚਰਨਾਂ ਵਿੱਚ ਜੁੜ ਗਿਆ, ਗੁਰੂ ਦੀ ਸ਼ਰਨ ਦੇ ਵਿੱਚ ਚਲੇ ਗਿਆਗਾ। ਸਾਨੂੰ ਉਸ ਪਰਮੇਸ਼ਵਰ ਪਰਮਾਤਮਾ ਦੀ ਰੱਖਿਆ ਕਰਨ ਵਾਲੇ ਪਰਮਾਤਮਾ ਦੇ ਸਵੈਮ ਦੇ ਰੂਪ ਸਤਿਗੁਰੂ ਮਿਲ ਗਏ ਨੇਗੇ, ਗੁਰੂ ਮਿਲ ਗਏ ਨੇ, ਜਿਨ੍ਹਾਂ ਗੁਰੂ ਨੇ ਸਾਨੂੰ ਸੱਚ ਦਾ ਗਿਆਨ ਬਖਸ਼ਿਸ਼ ਕੀਤਾ, ਸੱਚ ਦੀ ਆਰਾਧਨਾ ਕਿਵੇਂ ਕੀਤੀ ਹੈ ਇਹ ਵੀ ਸਿਖਾਇਆ, ਸੱਚ ਦੀ ਆਰਾਧਨਾ ਵਿੱਚ ਚਿੱਤ ਜੁੜ ਸਕੇ ਇਹ ਕਿਰਪਾ ਵੀ ਕੀਤੀ ਹੈਗੀ। ਹੁਣ ਸਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ ਜੇ ਹੈਗੀ। ਰਹਾਉ। ਠਹਿਰਾਓ ਦੇ ਕੇ ਮਹਾਰਾਜ ਬਚਨ ਕਰਦੇ ਹਨ, ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਜਦੋਂ ਪਰਮੇਸ਼ਵਰ ਪਰਮਾਤਮਾ ਦਾ ਦਰਬਾਰ ਆ ਗਿਆ, ਅਰਥਾਤ ਉਹਦੀ ਪ੍ਰਾਪਤੀ ਹੋ ਗਈ, ਸੱਚਖੰਡ ਦੇ ਵਿੱਚ ਸੁਰਤ ਜੁੜ ਗਈ, ਪਰਮੇਸ਼ਵਰ ਪਰਮਾਤਮਾ ਦੇ ਸਰੂਪ ਦੇ ਵਿੱਚ ਇਹ ਜੀਵ ਪ੍ਰਾਪਤ ਹੋ ਜਾਂਦਾ ਹੈ। ਜਦੋਂ ਸਾਧ ਸੰਗਤ ਜੀ ਸਤ ਸੰਗਤ ਦੇ ਵਿੱਚ ਚਲੇ ਗਏ ਤਾਂ ਸਭ ਜਿਹੜੀਆਂ ਇੱਛਾਵਾਂ ਖਤਮ ਹੋ ਜਾਂਦੀਆਂ।
ਇੱਛਾ ਜਿੰਨੀਆਂ ਮਰਜ਼ੀ ਪੂਰੀਆਂ ਹੋਣ, ਪਰ ਜਦੋਂ ਤੱਕ ਖਤਮ ਨਹੀਂ ਨਾ ਹੁੰਦੀਆਂ, ਉਦੋਂ ਤੱਕ ਸਾਧ ਸੰਗਤ ਜੀ ਇੱਛਾ ਫਿਰ ਦੁਬਾਰਾ ਪੈਦਾ ਹੋ ਜਾਂਦੀਆਂ ਹੈਗੀਆਂ। ਇੱਕ ਇੱਛਾ ਪੂਰੀ ਹੁੰਦੀ ਹੁੰਦੀ ਦਸ ਇੱਛਾ ਨੂੰ ਹੋਰ ਜਨਮ ਦੇ ਦਿੰਦੀ ਹੈ। ਉਹ ਦਸ ਇੱਛਾ ਦੇ ਵਿੱਚੋਂ ਅਗਰ ਪੰਜ ਇੱਛਾ ਪੂਰੀਆਂ ਹੋ ਜਾਂਦੀਆਂ ਤੇ ਦਸ ਗੁਣਾ ਹੋਰ ਇੱਛਾ ਪੈਦਾ ਹੋ ਜਾਂਦੀਆਂ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਾ ਪੂਰੀਆਂ, ਕਲਪਦਾ ਹਮੇਸ਼ਾ ਫਿਰ ਵੀ ਰਹਿੰਦੀਆਂ ਅਧੂਰੀਆਂ। ਸਤਿਗੁਰੂ ਜੀ ਬਚਨ ਕਰਦੇ ਨੇ, ਜਦੋਂ ਮਨੁੱਖ ਪਰਮੇਸ਼ਵਰ ਪਰਮਾਤਮਾ ਦੀ ਸ਼ਰਨ ਦੇ ਵਿੱਚ ਚਲੇ ਜਾਂਦਾ ਹੈ, ਇਹਦੇ ਅੰਦਰ ਦੇ ਸਭ ਸੰਕਲਪ ਖਤਮ ਹੋ ਜਾਂਦੇ ਆ, ਕਿਉਂਕਿ ਅੰਦਰ ਪਰਮੇਸ਼ਵਰ ਪਰਮਾਤਮਾ ਹੀ ਰਹਿ ਜਾਂਦਾ ਹੈ। ਲਬਦ ਆਪਣੀ ਪਾਈ ਤਾਂ ਕਤ ਆਵੈ ਕਤ ਜਾਈ। ਲੱਭਣ ਯੋਗ ਆਪਣੀ ਆਤਮਿਕ ਆਨੰਦ ਰੂਪੀ ਵਸਤੂ ਗੁਰੂ ਦੁਆਰਾ ਪ੍ਰਾਪਤ ਕਰ ਲਈ। ਉਹ ਕੀ ਹੈਗਾ? ਆਪਣਾ ਆਪ ਹੈਗਾ। ਜਿਸ ਸੁੱਖ ਵਾਸਤੇ, ਜਿਸ ਆਨੰਦ ਵਾਸਤੇ ਇਹ ਬੰਦਾ ਬਾਹਰ ਭਟਕ ਰਿਹਾ ਧਾਰਮਿਕ ਸਥਾਨਾਂ ਤੇ, ਧਾਰਮਿਕ ਗ੍ਰੰਥਾਂ ਦੇ, ਇਹਨੂੰ ਪਤਾ ਲੱਗਦਾ ਸਤ ਸੰਗਤ ਕਰਕੇ ਕਿ ਜਿਹਨੂੰ ਮੈਂ ਲੱਭ ਰਿਹਾ ਉਹ ਮੇਰੇ ਅੰਦਰ ਹੈ। ਸੋ ਪ੍ਰਭ ਭਿੰਨ ਨਾਹੀ ਸੋ ਪ੍ਰਭ ਤੂੰ ਹੈ। ਫਰੀਦਾ ਜੰਗਲ ਜੰਗਲ ਕਿਆ ਭਵੈ ਬਣ ਕੰਡਾ ਮੋੜੈ ਵਸੀ ਰੱਬ ਹਿਆਲਿਆ ਜੰਗਲ ਕਿਆ ਢੂੰਡੈ, ਤੂੰ ਬਾਹਰ ਕੀ ਲੱਭਦਾ, ਤੇਰੇ ਸਭ ਕੁਝ ਅੰਦਰ ਹੈ। ਲਬਦ ਆਪਣੀ ਪਾਈ, ਆਪਣੇ ਅੰਦਰੋਂ ਹੀ ਪ੍ਰਾਪਤ ਕਰ ਲਈ, ਤਾਂ ਕਤ ਆਵੈ ਕਤ ਜਾਈ। ਫਿਰ ਸਾਧ ਸੰਗਤ ਜੀ ਇਹਦਾ ਜਨਮ ਲੈਣਾ ਮਰਨਾ ਖਤਮ ਹੋ ਜਾਂਦਾ ਹੈਗਾ। ਇਹ ਸਦਾ ਹੀ ਉਸ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਸੁਰਤ ਜੋੜ ਲੈਂਦਾ ਹੈ। ਤਹ ਸਾਚ ਨਿਆਏ ਨਬੇਰਾ, ਊਹਾਂ ਸਮ ਠਾਕੁਰ ਸਮ ਚੇਰਾ। ਜਦੋਂ ਉਸ ਪਰਮੇਸ਼ਵਰ ਪਰਮਾਤਮਾ ਨਾਲ ਸੁਰਤ ਜੁੜ ਗਈ, ਉੱਥੇ ਕੀ ਪਰਮਾਤਮਾ ਤੇ ਕੀ ਭਗਤ। ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਨਾਲ ਜਦੋਂ ਸੁਰਤ ਜੁੜ ਜਾਂਦੀ ਸਾਧ ਸੰਗਤ ਜੀ, ਗੁਰੂ ਚੇਲਾ ਇੱਕ ਹੋ ਜਾਂਦੇ, ਗਿਆਨ ਅਗਿਆਨ ਇੱਕ ਹੋ ਜਾਂਦੇ, ਭਗਤ ਭਗਵਾਨ ਇੱਕ ਹੋ ਜਾਂਦੇ ਆ। ਤਾਂ ਸਾਚ ਨਿਆਂ ਨਬੇਰਾ। ਅਸਲੀ ਤਾਂ ਸਾਧ ਸੰਗਤ ਜੀ ਨਬੇੜਾ ਉਦੋਂ ਹੀ ਹੁੰਦਾ ਜਦੋਂ ਇਹ ਸਤ ਸਰੂਪ ਦੇ ਵਿੱਚ ਲੀਨ ਹੋ ਜਾਂਦਾ ਹੈਗਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਸਾਰਿਆਂ ਦੇ ਅੰਤਰਜਾਮੀ, ਅੰਦਰ ਦੀ ਜਾਣਨ ਵਾਲਾ ਪਰਮੇਸ਼ਰ ਸਭ ਕੁਝ ਜਾਣਦਾ ਹੈਗਾ, ਕਿਉਂਕਿ ਉਹ ਬਗੈਰ ਬੋਲਿਆਂ ਹੀ ਆਪ ਸਾਰਿਆਂ ਦੇ ਹਿਰਦੇ ਦੀ ਗੱਲ ਨੂੰ ਪਹਿਚਾਣ ਲੈਂਦਾ। ਮਨੁੱਖ ਨੂੰ ਬੋਲ ਕੇ ਦੱਸਦਿਆਂ ਕਈ ਵਾਰ ਮਨੁੱਖ ਦੂਜੇ ਦੀ ਫੀਲਿੰਗ ਨੂੰ ਫਿਰ ਵੀ ਨਹੀਂ ਸਮਝ ਸਕਦਾ।
ਕਈ ਵਾਰ ਬੋਲ ਕੇ ਦੱਸਿਆ ਜਾਂਦਾ ਹੈ, ਮਨੁੱਖ ਦੂਜੇ ਦੀ ਫੀਲਿੰਗ ਨੂੰ ਫਿਰ ਵੀ ਨਹੀਂ ਸਮਝ ਸਕਦਾ। ਕਈ ਵਾਰ ਮਨੁੱਖ ਸਮਝਦਾ ਹੋਇਆ ਵੀ ਨਜ਼ਰ ਅੰਦਾਜ਼ ਕਰ ਦਿੰਦਾ ਹੈ, ਪਰ ਉਹ ਪਰਮੇਸ਼ਵਰ ਪਰਮਾਤਮਾ ਬਿਨ ਬੋਲਿਆਂ ਸਭ ਕੀ ਜਾਣਦਾ, ਉਹ ਸਾਰਾ ਕੁਝ ਜਾਣਦਾ, ਅੰਤਰਜਾਮੀ ਜਾਣੈ ਬਿਨ ਬੋਲਤ ਆਪ ਬਖਾਨੈ ਪਛਾਨੈ। ਕਹਿੰਦੇ ਸਾਰਿਆਂ ਦੇ ਹਿਰਦੇ ਦੀ, ਸਭ ਦੇ ਹਿਰਦੇ ਦੇ ਅੰਦਰ ਦੀ ਜਾਣਦਾ ਹੈਗਾ। ਸਰਬ ਥਾਨ ਕੋ ਰਾਜਾ ਤਹ ਅਨਹਦ ਸ਼ਬਦ ਅਗਾਜਾ। ਉਹ ਪ੍ਰਮਾਤਮਾ ਸਭ ਦਾ ਮਾਲਕ ਹੈ। ਬ੍ਰਹਮ ਲੋਕ, ਸ਼ਿਵ ਲੋਕ, ਉੱਪਰ ਲੋਕ, ਥੱਲੇ ਲੋਕ, ਗੱਭੇ ਲੋਕ, ਜਿੰਨੇ ਵੀ ਲੋਕ ਨੇ ਸਭ ਦਾ ਮਾਲਕ ਹੈ। ਉਹਦੇ ਤੋਂ ਬਿਨਾਂ ਸਾਧ ਸੰਗਤ ਜੀ ਕੋਈ ਮਾਲਕ ਨਹੀਂ ਹੈਗਾ। ਤਾਂ ਅਨਹਦ ਸ਼ਬਦ ਅਗਾਜਾ, ਤੇ ਸਾਰਿਆਂ ਦੇ ਵਿੱਚ ਪਰਮਾਤਮਾ ਇੱਕ ਰਸ ਸ਼ਬਦ ਰੂਪ ਹੋ ਕੇ ਪ੍ਰਗਟ ਹੁੰਦਾ ਹੈਗਾ। ਮਹਾਂਪੁਰਖਾਂ ਦੀ ਸੰਗਤ ਵਿੱਚ ਹੱਦ ਤੋਂ ਰਹਿਤ ਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਗੀਤ ਗਾਏ ਜਾਂਦੇ ਆ ਤੇ ਉਹ ਉੱਥੇ ਕਿਰਪਾ ਕਰਦਾ, ਪ੍ਰਗਟ ਹੁੰਦਾ ਹੈ। ਤਿਸ ਪੈ ਕਿਆ ਚਤੁਰਾਈ ਮਿਲ ਨਾਨਕ ਆਪ ਗਵਾਈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਅੱਗੇ ਕਿਸੇ ਵੀ ਤਰ੍ਹਾਂ ਦੀ ਚਲਾਕੀ ਨਹੀਂ ਚੱਲ ਸਕਦੀ। ਚਤੁਰਾਈ ਕਿਨੈ ਨਾ ਚਤੁਰਭੁਜ ਪਾਇਆ। ਜੇ ਕੋਈ ਸੋਚੇ ਕਿ ਮੈਂ ਚੁਸਤੀਆਂ ਚਲਾਕੀਆਂ ਦੇ ਨਾਲ ਪਰਮਾਤਮਾ ਨੂੰ ਪ੍ਰਾਪਤ ਕਰ ਲੂੰ, ਅਜਿਹਾ ਨਹੀਂ ਹੋ ਸਕਦਾ ਭਾਈ। ਤਿਸ ਪੈ ਕਿਆ ਚਤੁਰਾਈ, ਉਸ ਪਰਮੇਸ਼ਵਰ ਪਰਮਾਤਮਾ ਦੇ ਅੱਗੇ ਕੋਈ ਚਤੁਰਾਈ ਨਹੀਂ ਚੱਲਦੀ। ਭੋਲਾ ਭਾਏ ਮਿਲੈ ਰਘੁਰਾਇਆ, ਉਹ ਤਾਂ ਪਰਮਾਤਮਾ ਨਿਮਰਤਾ ਦੇ ਨਾਲ, ਭੋਲੇ ਭਾਵ ਦੇ ਨਾਲ ਕਿਰਪਾ ਕਰਦਾ ਹੈਗਾ। ਮਿਲ ਨਾਨਕ ਆਪ ਗਵਾਈ। ਇਸ ਕਰਕੇ ਮਹਾਰਾਜ ਕਹਿੰਦੇ ਆ, ਉਸ ਪਰਮੇਸ਼ਵਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜੋ, ਹਉਮੈ ਤਿਆਗ ਦਿਓ, ਚਤੁਰਾਈ ਤਿਆਗ ਦਿਓ, ਆਪਣਾ ਆਪ ਤਿਆਗ ਦਿਓ, ਤਾਂ ਗੱਲ ਬਣੇਗੀ। ਪ੍ਰਿਥੀਆ ਜਿੰਨਾ ਮਰਜ਼ੀ ਜ਼ੋਰ ਲਾਉਂਦਾ ਰਿਹਾ, ਪਰ ਉਹਨੂੰ ਉਹ ਵਸਤ ਪ੍ਰਾਪਤ ਨਹੀਂ ਹੋਈ ਹੈਗੀ। ਪ੍ਰਿਥੀਆ ਜਿੰਨਾ ਮਰਜ਼ੀ ਜ਼ੋਰ ਲਾਉਂਦਾ ਰਿਹਾ, ਗੁਰਤਾ ਗੱਦੀ ਨਹੀਂ ਪ੍ਰਾਪਤ ਹੋਈ, ਕਿਉਂਕਿ ਪਰਮੇਸ਼ਵਰ ਪਰਮਾਤਮਾ ਉਹਨੂੰ ਨਹੀਂ ਦੇਣਾ ਚਾਹੁੰਦੇ। ਕਾਰਨ ਕਿ ਉਹ ਲਾਇਕ ਨਹੀਂ ਸੀਗਾ। ਲਾਇਕ ਹੋ, ਮਿਹਨਤ ਕਰੋ, ਮਹਾਰਾਜ ਆਪਣੇ ਆਪ ਦੇ ਦੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰੀਕੇ ਨਾਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਜਿਹੜੇ ਗੁਰਮੁਖ ਪਿਆਰੇ ਸਨ ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਫਿਕਰ ਚਿੰਤਾ ਸੀ, ਇਹ ਪਾਵਨ ਪਵਿੱਤਰ ਉਪਦੇਸ਼ ਕਰਕੇ ਉਹਨਾਂ ਦੇ ਅੰਦਰ ਦੀ ਫਿਕਰ ਚਿੰਤਾ ਖਤਮ ਕੀਤੀ ਹੈਗੀ। ਇਸ ਦੇ ਨਾਲ ਮਹਾਰਾਜ ਨੇ ਲੱਖਾਂ ਜੀਵਾਂ ਦਾ ਭਲਾ ਕਲਿਆਣ ਕੀਤੀ ਹੈ। ਸੋ ਸਾਧ ਸੰਗਤ ਜੀ, ਆਪ ਜੀ ਨੇ ਇਹ ਕਥਾ ਸਰਵਣ ਕੀਤੀ ਹੈ, ਕਰ ਰਹੇ ਹੋ, ਆਪਣੇ ਸਵਾਸ ਸਫਲ ਕਰ ਲੈਣਗੇ। ਹੁਣ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬਾਕੀ ਸੰਗਤ ਦੇ ਵੀ ਸਵਾਸ ਸਫਲ ਹੋ ਸਕਣ, ਇਸ ਕਰਕੇ ਆਪ ਸਰਬੱਤ ਸੰਗਤ ਨੇ ਕਿਰਪਾ ਰਹਿਮਤ ਕਰਦਿਆਂ ਹੋਇਆਂ ਇਸ ਕਥਾ ਨੂੰ ਲਾਈਕ ਕਰਨਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਸ਼ਬਦ ਲਿਖ ਕੇ ਆਪਣੀ ਹਾਜ਼ਰੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਗਾਉਣਾ ਤੇ ਬੇਨਤੀ ਕਰਨਾ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਸਾਡਾ ਵੀ ਜਿਹੜਾ ਹਿਰਦਾ ਹੈ ਬਾਰ-ਬਾਰ ਭ੍ਰਮਿਤ ਹੋ ਜਾਂਦਾ ਹੈ, ਡਰ ਜਾਂਦਾ ਹੈ, ਘਬਰਾ ਜਾਂਦਾ ਹੈ, ਤੁਹਾਡੀ ਸ਼ਰਨ ਦੇ ਵਿੱਚ ਅਸੀਂ ਤਨੋਂ ਮਨੋਂ ਆ ਜਾਈਏ, ਸਾਡੇ ਸਾਰੇ ਸ਼ੰਕੇ ਖਤਮ ਹੋ ਜਾਣ ਮਹਾਰਾਜ, ਐਸੀ ਕਿਰਪਾ ਸਾਡੇ ਤੇ ਕਰ ਦਿਓ। ਤੇ ਮਹਾਰਾਜ ਜ਼ਰੂਰ ਕਰਨਗੇ। ਮੇਰੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ, ਵੱਧ ਤੋਂ ਵੱਧ ਕਮੈਂਟ ਕਰਕੇ ਵਾਹਿਗੁਰੂ ਸ਼ਬਦ ਲਿਖ ਕੇ ਆਪਣੀ ਹਾਜ਼ਰੀ ਸਾਧ ਸੰਗਤ ਜੀ ਲਗਾਉਣ ਦੀ ਕਿਰਪਾਲਤਾ ਕਰਨਾ ਤੇ ਵੱਧ ਤੋਂ ਵੱਧ ਸੰਗਤ ਤੱਕ ਇਹ ਕਥਾ ਵੀਡੀਓ ਰੂਪ ਦੇ ਵਿੱਚ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ ਜੀ। ਵਾਹਿਗੁਰੂ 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 ਵਾਹਿਗੁਰੂ।